ਅੰਦਰ ਵੀ।
ਇੱਕ ਮਿੰਟ, ਇੱਕ ਮਿੰਟ।
ਦੇਖੋ ਵੀਰੇ, ਇੱਧਰੋਂ।
ਮੈਂ ਫੋਲਡ ਕਰਦਾ।
ਸਰਪੰਚ ਸਾਹਿਬ, ਕੀ ਕਹਿਣਾ ਚਾਹੋਗੇ, ਤੁਹਾਡੇ ਪਿੰਡ ਦਾ ਜਿਹੜਾ ਨੌਜਵਾਨ ਸੀ ਸ਼ਹੀਦ ਹੋਇਆ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਮੈਂ ਕਹਿਣਾ ਚਾਹਾਂਗਾ ਕਿ ਅੱਜ ਸਾਡੇ ਨਗਰ ਵਾਸਤੇ ਜੋ ਬਹੁਤ ਹੀ ਇਹ ਦੁੱਖ ਦੀ ਘੜੀ ਹੈ, ਸਾਡੇ ਨਗਰ ਵਾਸਤੇ, ਸਮਾਜ ਵਾਸਤੇ ਜੋ ਸਹਿਣੀ ਮੁਸ਼ਕਲ ਬਹੁਤ ਹੋਈ ਵੀ ਹੈ। ਸੋ ਸਾਡੇ ਜਿੱਦਾਂ ਜਵਾਨ ਸਰਦਾਰ ਜਗਸੀਰ ਸਿੰਘ ਸਪੁੱਤਰ ਸੁਖਦੇਵ ਸਿੰਘ, ਜੋ ਕਿ ਸਰਹੱਦ ਤੇ ਰਾਖੀ ਕਰਦਾ ਹੋਇਆ ਸ਼ਹਾਦਤ ਦਾ ਜਾਮ ਪੀ ਗਿਆ ਹੈ। ਸੋ ਸਾਡੇ ਨਗਰ ਨੂੰ ਇਹਦਾ ਬਹੁਤ ਦੁੱਖ ਹੈ, ਅਸੀਂ ਜੋ ਨਹੀਂ ਸਹਿ ਸਕਦੇ। ਸੋ ਮੈਂ ਇਹੀ ਮੰਗ ਕਰਦਾ ਹਾਂ ਕਿ ਜੋ ਵੀ ਇਹਦਾ ਬਣਦਾ ਮਾਨ ਸਨਮਾਨ ਹੈ ਤੇ ਜਿਵੇਂ ਇਹਨਾਂ ਦੇ ਘਰ ਦੇ ਮੈਸੇਜ ਨੇ, ਉਹ ਪੜ੍ਹੇ ਲਿਖੇ ਨੇ, ਕਿ ਉਹਨਾਂ ਨੂੰ ਪੰਜਾਬ ਸਰਕਾਰ ਵੱਲੋਂ ਜਾਂ ਸੈਂਟਰ ਸਰਕਾਰ ਵੱਲੋਂ ਕੋਈ ਨੌਕਰੀ ਦਿੱਤੀ ਜਾਵੇ ਤਾਂ ਕਿ ਉਹ ਆਪਣੇ ਪਰਿਵਾਰ ਬੱਚਿਆਂ ਨੂੰ ਪਾਲ ਸਕੇ। ਵਾਹਿਗੁਰੂ ਜੀ ਕਾ ਖਾਲਸਾ।
ਸਰ, ਕੀ ਨਾਮ ਹੈ ਆਪਣਾ? ਡੈਜ਼ਿਗਨੇਸ਼ਨ ਦੱਸ ਦਿਓ।
ਸੂਬੇਦਾਰ ਪ੍ਰਿਤਪਾਲ ਸਿੰਘ, 27 ਪੰਜਾਬ ਤੋਂ ਆਇਆ ਮੈਂ। ਇਹ ਮਦਰ ਯੂਨਿਟ ਜਗਸੀਰ ਸਿੰਘ ਦੀ ਮਦਰ ਯੂਨਿਟ 27 ਪੰਜਾਬ ਹੈ। ਹੁਣ ਪੋਸਟਡ ਉਹ 53 ਆਰ ਸੀਗੇ। ਠੀਕ ਹੈ ਜੀ, ਅਸੀਂ ਉਹਨਾਂ ਦਾ ਅੰਤਿਮ ਸੰਸਕਾਰ ਕਰਨ ਵਾਸਤੇ ਆਏ ਹਾਂ ਜੀ। ਰੀਤੀ ਰਿਵਾਜਾਂ ਨਾਲ ਅੰਤਿਮ ਸੰਸਕਾਰ ਤੁਹਾਡੇ ਸਾਹਮਣੇ ਹੋ ਰਿਹਾ ਜੀ। ਬਾਕੀ ਠੀਕ ਠਾਕ ਹੈ ਜੀ।
ਸਰ, ਜੇ ਗੱਲ ਕਰੀਏ ਕਿ ਕਿਸ ਤਰੀਕੇ ਨਾਲ ਇਹਨਾਂ ਦੀ ਮੌਤ ਹੋ ਗਈ ਸੀ, ਦੱਸ ਰਹੇ ਵੀ ਅਚਾਨਕ ਮੌਤ ਹੋਈ ਹੈ।
ਨਹੀਂ ਜੀ, ਕੋਈ ਕਾਰਨ ਕੋਈ ਪਤਾ ਨਹੀਂ ਲੱਗਾ ਜੀ, ਕਿਉਂਕਿ ਅਸੀਂ ਮਦਰ ਯੂਨਿਟ ਦੇ 53 ਆਰ ਦੇ ਵਿੱਚ ਪੋਸਟਡ ਸੀਗੇ ਤੇ ਸਾਡੀ ਕੋਈ ਗੱਲਬਾਤ ਨਹੀਂ ਉਹਨਾਂ ਦੇ ਨਾਲ, ਕਿਉਂਕਿ ਉਹਨਾਂ ਦੇ ਸਾਹਿਬ ਆਏ ਹੋਏ ਆ, ਸੂਬੇਦਾਰ ਰਵਿੰਦਰ ਸਾਹਿਬ, ਬਾਕੀ ਉਹ ਤੁਹਾਨੂੰ ਦੱਸ ਦੇਣਗੇ ਜੀ। Thank you ਜੀ।
ਕੀ ਨਾਮ ਆ ਪੁੱਤ?
ਜਪ ਫਤਿਹ ਸਿੰਘ।
ਫਤਿਹ ਸਿੰਘ, ਡੈਡੀ ਨਾਲ ਕਦੋਂ ਗੱਲ ਹੋਈ ਸੀ ਲਾਸਟ ਟਾਈਮ?
ਮੈਂ ਪਿਛਲੀ ਛੁੱਟੀ ਵੇਲੇ ਮਿਲਿਆ ਸੀ।
ਫੋਨ ਤੇ ਵੀ ਗੱਲ ਹੁੰਦੀ ਸੀ ਤੇਰੀ? ਫੋਨ ਤੇ ਕਦੋਂ ਗੱਲ ਹੋਈ ਸੀ?
2 ਦਿਨ ਪਹਿਲਾਂ ਹੋਈ ਸੀ।
ਫੋਨ ਤੇ 2 ਦਿਨ ਪਹਿਲਾਂ ਹੋਈ ਸੀ।
ਕੀ ਕਹਿੰਦੇ ਸੀ ਡੈਡੀ? ਕੀ ਕਹਿੰਦੇ ਸੀ?
ਉਹ ਕਹਿੰਦੇ ਵੀ ਇਹ ਵੀ ਜਦੋਂ ਮੈਂ ਪੁੱਛਿਆ ਸੀ ਵੀ ਕਦੋਂ ਕੁ ਜਾਓਗੇ, ਉਹਨਾਂ ਨੇ ਕਿਹਾ ਵੀ ਅਗਲੇ ਮੰਥ ਨੂੰ ਆ ਜਾਣਗੇ।
ਠੀਕ ਹੈ। ਤੈਨੂੰ ਕੀ ਬਣਾਉਣਾ ਚਾਹੁੰਦੇ ਸੀ? ਕਦੇ ਹੋਈ ਸੀ ਗੱਲ ਵੀ ਕੀ ਬਣਨਾ ਮੈਂ?
ਫੌਜੀ।
ਫੌਜੀ ਬਣ।
ਵੀਰ ਜੀ, ਕੀ ਨਾਮ ਹੈ ਤੁਹਾਡਾ?
ਕੁਲਦੀਪ ਸਿੰਘ ਬਈ, ਕੁਲਦੀਪ ਸਿੰਘ।
ਕੁਲਦੀਪ ਜੀ, ਇਹ ਕੀ ਲੱਗਦੇ ਤੁਹਾਡੇ?
ਮੇਰੇ ਉਹ ਸਾਲਾ ਸਾਹਿਬ ਸੀ ਜੀ।
ਅੱਛਾ, ਤੇ ਕਦੋਂ ਪਤਾ ਲੱਗਿਆ ਤੁਹਾਨੂੰ ਉਹਦੇ ਜਾਣ ਦਾ?
ਸਾਨੂੰ ਪਰਸੋਂ ਸਵੇਰੇ 5 ਵਜੇ ਪਤਾ ਲੱਗਿਆ ਸੀ। ਜਦੋਂ ਮੈਂ ਘਰ ਸੀ, ਮੈਨੂੰ ਫੋਨ ਇਹਨਾਂ ਨੇ ਫੋਨ ਕਰਿਆ ਵੀ ਉਹਦੇ ਕੱਲ ਉਹਨਾਂ ਨੇ ਫੋਨ ਕਰਿਆ ਵੀ ਉਹਦੇ ਦੋਸਤ ਨੇ ਉਹਦੇ ਨੇ ਵੀ ਸੀਰੀਅਸ ਹੈ, ਵੀ ਆਪਾਂ ਜਾਣਾ ਹੈਗਾ। ਮੈਂ ਪਿੰਡੋਂ ਜਲਦੀ ਜਲਦੀ ਆਇਆ ਤੇ ਜਦੋਂ ਇੱਥੇ ਆਇਆ ਤਾਂ ਇੱਥੇ ਆ ਕੇ ਇਹਨਾਂ ਨੇ ਮੈਨੂੰ ਦੱਸਿਆ, ਕਹਿੰਦੇ ਵੀ ਉਹ ਤਾਂ ਐਕਸਪਾਇਰ ਹੋ ਗਏ।
ਲਾਸਟ ਟਾਈਮ ਗੱਲ ਕਦੋਂ ਹੋਈ ਸੀ?
ਮੇਰੀ ਲਾਸਟ ਟਾਈਮ ਪਰਸੋਂ ਸ਼ਾਮ ਨੂੰ।
ਕੀ ਗੱਲਬਾਤ ਹੋਈ?
ਸੰਡੇ। ਬਸ ਆਹੀ ਜਿਵੇਂ ਰੋਜ਼ਮੱਰਾ ਗੱਲਾਂ ਕਰਦੇ ਸੀ ਆਪਦੀਆਂ ਵੀ ਹਾਂ ਠੀਕ ਹੈ, ਵੀ ਆਪਾਂ ਮੈਂ ਕਦੋਂ ਆਉਣਾ ਹੈਗਾ, ਮੈਂ ਕਿਹਾ ਵੀ ਹੁਣ ਤੂੰ ਛੁੱਟੀ ਕਦੋਂ ਆਏਗਾ? ਕਹਿੰਦਾ ਮੇਰੇ ਨਾਲ ਦਾ, ਕਹਿੰਦਾ ਮੇਰੀ ਪੋਸਟਿੰਗ ਤੇ ਆਊਗਾ ਜਦੋਂ, ਕਹਿੰਦਾ ਮੈਂ ਫੇਰ ਆਊਂਗਾ, ਵੀ ਲੱਗ ਜਾਊਗਾ ਹਜੇ ਇੱਕ ਮੰਥ ਲੱਗ ਜੂ।
ਕੋਈ ਸੁਪਨਾ ਸੀ ਉਹਦਾ?
ਬਸ ਸੁਪਨਾ ਤਾਂ ਕੁਛ ਨਹੀਂ ਬਾਈ, ਉਹ ਤਾਂ ਫੱਕਰ ਬੰਦਾ ਸੀ ਸਾਡਾ ਯਾਰ। ਸੁਪਨਾ ਤਾਂ ਉਹਦਾ ਬਸ ਆਹੀ ਆ ਵੀ ਉਹਦਾ ਬੱਚੇ ਨੂੰ ਰੋਜ਼ ਗਾਈਡ ਕਰਨਾ ਨੇ ਇਹਨੂੰ ਵੀ ਆਪਾਂ ਇਹ ਕਰਨਾ, ਇਹ ਕਰਨਾ। ਮੰਨ ਹਰ ਵਾਰ ਰੋਜ਼ ਵਾਂਗੂ ਗੱਲ ਹੁੰਦੀ ਆ ਸਾਡੀ ਉਹਦੀ ਫੋਨ ਤੇ, ਜਾਣੀ ਕੋਈ ਤਕਲੀਫ ਨਹੀਂ ਸੀ ਉਹਨੂੰ, ਕੋਈ ਟੈਨਸ਼ਨ ਵੀ ਨਹੀਂ ਸੀ ਕੋਈ ਬੰਦੇ ਨੂੰ ਇੰਨੀ। ਸਾਨੂੰ ਤਾਂ ਮੰਗ ਤਾਂ ਇਹ ਆ ਵੀ ਪਰਿਵਾਰ ਕੰਨੀ ਦੇਖਿਆ ਜਾਵੇ ਵੀ ਬੱਚੇ ਦੇ ਜਾਂ ਉਹਦੇ ਮਿਸਿਜ਼ ਨੇ, ਉਹਨਾਂ ਨੂੰ ਨੌਕਰੀ ਦਿੱਤੀ ਆ, ਪੜ੍ਹੇ ਲਿਖੇ ਨੇ, ਵੀ ਆਪਦਾ ਪਰਿਵਾਰ ਮਗਰ ਤੋਰਨ ਜੋਗੇ ਤਾਂ ਕਰਨ।
ਮੰਗ ਕੀ ਕਰਦੇ ਹੋ? ਬੱਚੇ ਦੀ ਉਮਰ
ਕਿੰਨੇ ਨੂੰ 11ਵਾਂ ਸਾਲ ਲੱਗਿਆ ਜੀ।
ਵੱਲੋਂ ਮਾਨ ਸਨਮਾਨ ਕੀਤਾ ਗਿਆ ਹੈ ਤੇ ਸ਼ਹੀਦ ਦਾ ਦਰਜਾ ਦਿੱਤਾ ਗਿਆ ਹੈ।
ਅੱਜ ਦੇਸ਼ ਲਈ ਸ਼ਹਾਦਤ ਦਾ ਜਾਮ ਪੀਤਾ ਹੈਗਾ, ਇੱਕ ਛੋਟਾ ਬੱਚਾ, ਮਾਸੂਮ ਬੱਚਾ ਵੀ ਹੈਗਾ। ਸਰਕਾਰ ਤੋਂ ਕੀ ਮੰਗ ਹੈਗੀ ਉਹਨਾਂ ਦੀ ਯਾਦ ਨੂੰ ਲੈ ਕੇ?
ਸਰਕਾਰ ਤੋਂ ਇਹੀ ਮੰਗ ਕਰਦੇ ਹਾਂ ਵੀ ਪਿੱਛੇ ਪਰਿਵਾਰ ਦੀ ਮਦਦ ਕੀਤੀ ਜਾਵੇ ਤੇ ਪਿੰਡ ਵਿੱਚ ਉਹਨਾਂ ਦੇ ਨਾਮ 'ਤੇ, ਉਹਨਾਂ ਦੀ ਯਾਦ ਦੇ ਵਿੱਚ ਕੁਛ ਵੀ ਯਾਦਗਾਰੀ ਚੀਜ਼ ਬਣਾਈ ਜਾਵੇ, ਕੋਈ ਵੀ ਯਾਦਗਾਰੀ ਥਾਂ ਜਾਂ ਕੋਈ ਯਾਦਗਾਰੀ ਚੀਜ਼ ਬਣਾਈ ਜਾਵੇ ਉਹਨਾਂ ਦੇ ਨਾਮ 'ਤੇ ਪਿੰਡ ਦੇ ਵਿੱਚ,
ਜਿਵੇਂ ਅੱਜ ਪੂਰੇ ਪਿੰਡ
ਜਿਹਦੇ ਨਾਲ ਬੱਚੇ, ਹਾਂਜੀ, ਜਿਹਦੇ ਨਾਲ ਅੱਗੇ ਬੱਚਿਆਂ ਨੂੰ, ਆਉਣ ਵਾਲੇ ਬੱਚਿਆਂ ਨੂੰ ਪ੍ਰੇਰਨਾ ਮਿਲੇ ਵੀ ਹਾਂ, ਅਸੀਂ ਦੇਸ਼ ਲਈ ਉਹ ਸਾਡੇ ਲਈ ਜਾਨ ਦੇ ਕੇ ਗਿਆ।
ਪੂਰੇ ਪਿੰਡ ਦੀਆਂ ਅੱਖਾਂ ਨਮ ਨੇ ਅੱਜ। ਲੱਗਦਾ ਸੀ ਉਹਦਾ ਸੁਭਾਅ ਸੀ ਬਹੁਤ ਪਿਆਰਾ ਸੀ, ਸਾਰਿਆਂ ਨੂੰ ਪਿਆਰ ਕਰਨ ਵਾਲਾ।
ਬਹੁਤ ਜ਼ਿਆਦਾ ਨਰਮ ਸੁਭਾਅ। ਕਦੇ ਵੀ ਤੁਸੀਂ ਕਿਸੇ ਤੋਂ ਵੀ ਪੁੱਛ ਲਓ ਵੀ ਇੱਕ ਵੀ ਬੰਦਾ ਤੁਹਾਨੂੰ ਪਿੰਡ 'ਚੋਂ ਇਹ ਗੱਲ ਕਹਿ ਦੇ ਵੀ ਉਹਨੇ ਕਿਸੇ ਨੂੰ ਕਦੇ ਮਾੜਾ ਕਿਹਾ ਹੋਵੇ ਜਾਂ ਬੋਲਿਆ ਹੋਵੇ, ਕੁਛ ਵੀ ਕਿਹਾ ਹੋਵੇ, ਇੱਦਾਂ ਦਾ ਉਹਦਾ ਕੋਈ ਸੁਭਾਅ ਨਹੀਂ ਸੀ। ਬਹੁਤ ਨਰਮ ਸੁਭਾਅ ਦੇ ਸੀਗੇ।
ਕਿੰਨਾ ਸਮਾਂ ਸੇਵਾ ਕੀਤੀ ਹੈ ਦੇਸ਼ ਦੀ? ਕਦ ਉਹਨਾਂ ਦੀ ਰਿਟਾਇਰਮੈਂਟ ਸੀ, ਵਾਪਸੀ ਕਦ ਆਉਣਾ ਸੀ ਪਿੰਡ?
ਹਾਂਜੀ, ਉਹਨਾਂ ਨੇ 15 ਸਾਲ ਹੋ ਗਏ ਨੇ, 11 ਮਾਰਚ ਨੂੰ 15 ਸਾਲ ਹੋ ਜਾਣਗੇ ਤੇ ਬਸ ਅਗਲੇ ਸਾਲ ਉਹਨਾਂ ਦੀ ਰਿਟਾਇਰਮੈਂਟ ਸੀ।
ਬੜੇ ਸੁਪਨੇ ਹੋਣਗੇ ਜੀ ਉਹਨਾਂ ਦੇ ਭਵਿੱਖ ਨੂੰ ਲੈ ਕੇ ਵੀ ਆ ਕੇ ਕੀ ਕੀ ਕਰਨਾ ਹੈ।
ਸੁਪਨੇ ਬਹੁਤ ਸੀ, ਪਰ ਰੱਬ ਨੇ ਪੂਰੇ ਨਹੀਂ ਕਰਨ ਦਿੱਤੇ। ਸੁਪਨੇ ਤਾਂ ਬਹੁਤ ਸੋਚਦੇ ਸੀ ਉਹ, ਕਰਨਾ ਤਾਂ ਬਹੁਤ ਕੁਝ ਸੀਗਾ, ਪਰ ਪਰਮਾਤਮਾ ਨੂੰ ਜੋ ਮਨਜ਼ੂਰ ਹੋਇਆ ਉਹੀ ਹੋਇਆ। ਉਹਨਾਂ ਦੇ ਸੁਪਨੇ ਪੂਰੇ ਨਹੀਂ ਹਜੇ ਹੋਏ ਸੀ।
ਠੀਕ ਹੈ ਜੀ।